ਕਲਗੀਆਂ ਵਾਲੇ ਮਹਾਰਾਜ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਇੱਕ ਦਿਨ ਦੀਵਾਨ ਵਿੱਚ ਬੈਠੇ ਹੋਏ ਸੰਗਤਾਂ ਨੂੰ ਉਪਦੇਸ਼ ਦੇ ਰਹੇ ਸਨ ਕਿ ਸਿੰਘਾਂ ਨੇ ਆ ਕੇ ਦੱਸਿਆ ਕਿ ਮਹਾਰਾਜ ਜੀ, ਕਪੂਰੇ ਨੂੰ ਤੁਰਕਾਂ ਨੇ ਮਾਰ ਦਿੱਤਾ ਹੈ। ਇਹ ਕਪੂਰਾ ਕਿਸੇ ਵਕਤ ਗੁਰੂ ਜੀ ਨੂੰ ਮਿਲਿਆ ਸੀ, ਜਦੋਂ ਗੁਰੂ ਜੀ ਨੇ ਕੋਟ ਕਪੂਰੇ ਤੋਂ ਕੁਝ ਵਿੱਥ ਤੇ ਆਪਣਾ ਡੇਰਾ ਕੀਤਾ ਸੀ। ਇਹ ਕਪੂਰਾ ਉਸ ਇਲਾਕੇ ਦਾ ਚੌਧਰੀ ਸੀ। ਇਸ ਦੇ ਕੋਲ ਆਪਣਾ ਕਿਲ੍ਹਾ ਸੀ ਤੇ ਇਹ ਹੰਕਾਰੀ ਵੀ ਬੜਾ ਸੀ। ਕਪੂਰਾ ਇੱਕ ਦੋ ਵਾਰ ਗੁਰੂ ਜੀ ਦੀ ਮਹਿਮਾ ਸੁਣ ਕੇ ਮਿਲਣ ਆਇਆ ਤਾਂ ਗੁਰੂ ਜੀ ਨੇ ਕਿਹਾ ਕਿ ਕਪੂਰੇ, ਤੂੰ ਸਾਨੂੰ ਆਪਣਾ ਕਿਲ੍ਹਾ ਦੇ ਦੇ, ਅਸੀਂ ਇੱਥੇ ਰਹਿ ਕੇ ਤੁਰਕਾਂ ਦਾ ਨਾਸ਼ ਕਰਨਾ ਹੈ ਅਤੇ ਅਸੀਂ ਤੇਰਾ ਰਾਜ ਭਾਗ ਸਤਲੁਜ ਨਦੀ ਤੱਕ ਕਰ ਦਿਆਂਗੇ। ਅੱਗਿਓਂ ਕਪੂਰੇ ਨੇ ਕਿਹਾ ਕਿ ਤੁਸੀਂ ਤਾਂ ਆਕੀ ਹੋ, ਬੇਪਰਵਾਹ ਹੋ, ਤੁਸੀਂ ਲੱਖਾਂ ਆਦਮੀ ਮਾਰੇ ਤੇ ਮਰਵਾਏ ਹਨ, ਆਪਣਾ ਸਭ ਕੁਝ ਗਵਾ ਲਿਆ ਹੈ। ਮੈਂ ਇਹ ਤੁਹਾਡੀ ਸਿੱਖਿਆ ਲੈ ਕੇ ਤੁਹਾਡੇ ਵਾਂਗੂ ਉੱਜੜਨਾ ਨਹੀਂ ਚਾਹੁੰਦਾ। ਕਲਗੀਧਰ ਮਹਾਰਾਜ ਜੀ ਨੇ ਆਖਿਆ, ਅਸੀਂ ਤੈਨੂੰ ਵਡਿਆਈ ਦੇਣ ਲੱਗੇ ਸੀ, ਪਰ ਤੂੰ ਮੰਦਭਾਗੀ ਹੋਣ ਕਰਕੇ ਨਹੀਂ ਲੈ ਸਕਿਆ। ਜਿਹੜਾ ਤੂੰ ਫਾਂਸੀ ਤੋਂ ਡਰਦਾ ਹੈ, ਤੁਰਕ ਤੇਰੇ ਮੂੰਹ ਤੇ ਖੇਹ ਦਾ ਤੋਬਰਾ ਚਾੜ੍ਹ ਕੇ ਫਾਂਸੀ ਦੇਣਗੇ। ਸਾਡਾ ਅਨੰਦਪੁਰ ਸਦਾ ਵਸਦਾ ਰਹੇਗਾ, ਪਰ ਤੂੰ ਇਸ ਕੋਟ ਵਿੱਚ ਨਹੀਂ ਰਹੇਗਾ। ਅਤੇ ਸਿੰਘਾਂ ਨੇ ਦੱਸਿਆ ਕਿ ਸੋਢੀ ਕੌਲ ਪਾਸ ਢਿਲਵੀਂ ਮੇਲੇ ਉੱਤੇ ਬਹੁਤ ਸੰਗਤਾਂ ਆਈਆਂ ਸਨ। ਕਪੂਰਾ ਵੀ ਆਪਣੇ ਸਾਥੀਆਂ ਨਾਲ ਉੱਥੇ ਪਹੁੰਚ ਗਿਆ। ਕਪੂਰੇ ਦੇ ਸ਼ਰੀਕ ਵੀ ਮੇਲੇ ਉੱਤੇ ਆਏ ਹੋਏ ਸਨ। ਦੋਹਾਂ ਧਿਰਾਂ ਨੇ ਸ਼ਰਾਬਾਂ ਪੀ ਕੇ ਇੱਕ ਦੂਜੇ ਨੂੰ ਗਾਲਾਂ ਕੱਢੀਆਂ ਅਤੇ ਆਹਮੋ ਸਾਹਮਣੇ ਹੋ ਕੇ ਸ਼ਸਤਰ ਚਲਾਉਣ ਲੱਗ ਪਏ। ਕਈ ਫੱਟੜ ਹੋ ਗਏ, ਕਈ ਮਾਰੇ ਗਏ। ਜਦ ਸੋਢੀ ਕੌਲ ਨੂੰ ਪਤਾ ਲੱਗਾ ਤਾਂ ਉਸਨੇ ਆਪਣੇ ਪੋਤਰੇ ਸ਼੍ਰੀ ਰਾਮ, ਅਭੈ ਰਾਮ ਦੇ ਪੁੱਤਰ ਨੂੰ ਲੜਾਈ ਬੰਦ ਕਰਾਉਣ ਵਾਸਤੇ ਭੇਜਿਆ। ਇੱਥੇ ਆਪ ਜੀ ਨੂੰ ਦੱਸ ਦਈਏ ਕਿ ਜੋ ਸੋਢੀ ਕੌਲ ਸੀ, ਇਹ ਬਾਬਾ ਪ੍ਰਿਥੀ ਚੰਦ ਦੇ ਪੜਪੋਤੇ ਸੋਢੀ ਕੌਲ ਜੀ ਸਨ। ਸੋਢੀ ਕੌਲ ਜੀ ਬੜੇ ਕਰਾਮਾਤੀ ਸਨ, ਭਾਵ ਕਿ ਸ਼ਕਤੀ ਵਾਲੇ ਸਨ। ਇਹਨਾਂ ਦੇ ਅੱਗੇ ਚਾਰ ਪੁੱਤਰ ਸਨ ਅਤੇ ਉਹਨਾਂ ਦਾ ਇੱਕ ਪੁੱਤਰ ਅਭੈ ਰਾਮ ਵੀ ਸੀ। ਅੱਗੇ ਬਨਵਾਰੀ, ਸਤਾਨੰਦ, ਹਰਨੰਦ, ਅਮਰੀਕ ਰਾਏ ਅਤੇ ਬਨਵਾਰੀ। ਅੱਗੇ ਬਨਵਾਰੀ ਦਾ ਇੱਕ ਪੁੱਤਰ ਅਭੈ ਰਾਮ ਸੀ। ਅਭੈ ਰਾਮ ਦੇ ਚਾਰ ਪੁੱਤਰ ਹੋਏ, ਸ਼੍ਰੀ ਰਾਮ, ਪ੍ਰਜਾਪਤ, ਰਾਮ ਕੁੈਰ ਅਤੇ ਜਸਪਤ। ਸੋਢੀ ਕੌਲ ਨੇ ਜਦ ਸੁਣਿਆ ਕਿ ਗੁਰੂ ਗੋਬਿੰਦ ਸਿੰਘ ਜੀ ਆਏ ਹਨ, ਉਹ ਆਪਣੇ ਪੁੱਤਰਾਂ ਪੋਤਰਿਆਂ ਨੂੰ ਲੈ ਕੇ ਸ਼ੀਘਰ ਹੀ ਬੜੀ ਕਾਹਲੀ ਨਾਲ ਸਤਿਗੁਰੂ ਜੀ ਪਾਸ ਆ ਗਿਆ। ਕੌਲ ਨੇ ਸਾਹਿਬਜ਼ਾਦਿਆਂ ਅਤੇ ਮਾਤਾ ਜੀ ਅਤੇ ਹੋਰ ਸਭ ਕਸ਼ਟਾਂ ਦਾ ਹਾਲ ਸੁਣ ਕੇ ਬੜਾ ਅਫਸੋਸ ਕੀਤਾ ਅਤੇ ਉਪਰੰਤ ਆਪ ਜੀ ਦਾ ਡੇਰਾ ਇੱਕ ਸੁੰਦਰ ਅਸਥਾਨ ਤੇ ਆਪਣੇ ਪਾਸ ਲਗਵਾ ਕੇ ਹਰ ਪ੍ਰਕਾਰ ਦੀ ਸੇਵਾ ਬੜੇ ਪ੍ਰੇਮ ਨਾਲ ਕੀਤੀ। ਇੱਕ ਦਿਨ ਕੌਲ ਨੇ ਪੁੱਛਿਆ ਕਿ ਤੁਹਾਨੂੰ ਕਪੂਰੇ ਨੇ ਮਿਲ ਕੇ ਪ੍ਰੇਮ ਨਾਲ ਸੇਵਾ ਕੀਤੀ ਵੀ ਸੀ ਕਿ ਨਹੀਂ? ਸਤਿਗੁਰੂ ਜੀ ਨੇ ਤਟਫਟ ਹੀ ਉੱਤਰ ਦਿੱਤਾ, ਅਸਾਂ ਕਪੂਰੇ ਦੀਆਂ ਜੜ੍ਹਾਂ ਪੁੱਟ ਦਿੱਤੀਆਂ ਹਨ, ਉਸ ਨੇ ਸਾਡਾ ਬਚਨ ਨਹੀਂ ਮੰਨਿਆ। ਕਲਗੀਧਰ ਪਾਤਸ਼ਾਹ ਮਹਾਰਾਜ ਜੀ ਕੋਲੋਂ ਕਪੂਰੇ ਬਾਬਤ ਇਹ ਗੱਲਾਂ ਸੁਣੀਆਂ ਤਾਂ ਜਦੋਂ ਸੋਢੀ ਕੌਲ ਨੇ ਕਿਹਾ ਕਿ ਕਪੂਰੇ ਦੀਆਂ ਜੜ੍ਹਾਂ ਬਹੁਤ ਪੱਕੀਆਂ ਹਨ, ਅਸਾਂ ਆਪਣੇ ਪੇਟ ਵਿੱਚ ਰੱਖੀਆਂ ਹੋਈਆਂ ਹਨ, ਜਿਹੜਾ ਪਹਿਲਾਂ ਮੇਰਾ ਪੇਟ ਪਾੜੇਗਾ ਉਹੀ ਕਪੂਰੇ ਦੀਆਂ ਜੜ੍ਹਾਂ ਪੁੱਟ ਸਕੇਗਾ। ਇਹ ਜੋ ਕਪੂਰਾ ਸੀ ਸੋਢੀ ਕੌਲ ਦਾ ਸ਼ਿਸ਼, ਗੁਰੂ ਜੀ ਨੇ ਕਿਹਾ ਕਿ ਜਦ ਕੋਈ ਤੁਹਾਡਾ ਪੇਟ ਪਾੜੇਗਾ ਤਦ ਤੁਸੀਂ ਆਪ ਹੀ ਕਪੂਰੇ ਦੀਆਂ ਜੜ੍ਹਾਂ ਪੁੱਟੋਗੇ, ਉਸ ਨੂੰ ਤੁਸੀਂ ਹੀ ਮਰਵਾਓਗੇ। ਇਹ ਸ਼ਰਾਪ ਸੁਣ ਕੇ ਕੌਲ ਵੀ ਬੜਾ ਚਿੰਤਾਤੁਰ ਹੋ ਉੱਠਿਆ। ਉਧਰ ਜਦ ਕੌਲ ਦੇ ਪੋਤਰੇ ਨੇ ਭਾਵ ਸ਼੍ਰੀ ਰਾਮ ਨੇ ਦੋਹਾਂ ਧਿਰਾਂ ਨੂੰ ਬਹੁਤ ਸਮਝਾਇਆ ਕਿ ਲੜਾਈ ਬੰਦ ਕਰੋ, ਪਰ ਇੱਕ ਸ਼ਰਾਬੀ ਨੇ ਗੋਲੀ ਮਾਰ ਕੇ ਸ਼੍ਰੀ ਰਾਮ ਨੂੰ ਹੀ ਮਾਰ ਦਿੱਤਾ। ਉਪਰੰਤ ਜਦ ਸ਼੍ਰੀ ਰਾਮ ਦੇ ਸਰੀਰ ਦਾ ਸੰਸਕਾਰ ਕਰਨ ਵਾਸਤੇ ਚਿਖਾ ਉੱਤੇ ਰੱਖ ਕੇ ਅਗਨੀ ਲਾਉਣ ਲੱਗੇ ਤਾਂ ਕੌਲ ਨੇ ਆਖਿਆ, ਠਹਿਰ ਜਾਓ, ਮੇਰੇ ਸਰੀਰ ਨੂੰ ਅਕਾਰਣ ਤੱਤੀ ਵਾਹ ਲੱਗ ਰਹੀ ਹੈ, ਕੋਈ ਹੋਰ ਵਿਘਨ ਪੈਣ ਵਾਲਾ ਜਾਪਦਾ ਹੈ। ਇਤਨੇ ਨੂੰ ਇੱਕ ਆਦਮੀ ਨੇ ਆਣ ਕੇ ਦੱਸਿਆ ਕਿ ਸ਼੍ਰੀ ਰਾਮ ਦਾ ਛੋਟਾ ਭਾਈ ਪ੍ਰਜਾਪਤੀ ਵੀ ਲੜਾਈ ਵਿੱਚ ਗੋਲੀ ਲੱਗਣ ਕਰਕੇ ਮਰ ਗਿਆ ਹੈ। ਕੌਲ ਜੀ ਨੇ ਉਸ ਦੇ ਮ੍ਰਿਤਕ ਸਰੀਰ ਦਾ ਵੀ ਸ਼੍ਰੀ ਰਾਮ ਦੇ ਨਾਲ ਹੀ ਉਸੀ ਚਿਖਾ ਉੱਤੇ ਰੱਖ ਕੇ ਬੜੇ ਦੁਖੀ ਹੋ ਕੇ ਸੰਸਕਾਰ ਕੀਤਾ। ਇਸ ਸਮੇਂ ਸੋਢੀ ਅਭੈ ਰਾਮ ਨੇ ਦੁਖਤ ਹਿਰਦੇ ਨਾਲ ਕਪੂਰੇ ਨੂੰ ਸ਼ਰਾਪ ਦਿੱਤਾ ਕਿ ਹੇ ਪਾਪੀ, ਤੂੰ ਮੇਰੇ ਦੋ ਪੁੱਤਰ ਮਾਰ ਦਿੱਤੇ ਹਨ, ਇਸ ਦਾ ਫਲ ਤੈਨੂੰ ਉਹੀ ਮਿਲੇਗਾ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਨੇ ਆਖਿਆ ਸੀ ਕਿ ਤੁਰਕ ਤੈਨੂੰ ਖੋਹ ਕੇ ਤੋਬਰਾ ਚਾੜ੍ਹ ਕੇ ਮਾਰਨਗੇ, ਉਹ ਬਿਲਕੁਲ ਸ਼ਰਾਪ ਤੈਨੂੰ ਲੱਗੇਗਾ। ਮੇਰੇ ਇਸ ਸ਼ਰਾਪ ਨਾਲ ਤੇਰੀਆਂ ਜੜ੍ਹਾਂ ਹੀ ਪੁੱਟੀਆਂ ਜਾਣਗੀਆਂ, ਤੇਰੇ ਪਿੱਛੋਂ ਪਾਣੀ ਦੇਣ ਵਾਲਾ ਵੀ ਕੋਈ ਨਹੀਂ ਰਹੇਗਾ। ਕੁਝ ਸਮੇਂ ਉਪਰੰਤ ਈਸੇ ਖਾਂ ਦੁਆਬੇ ਦੇ ਹਾਕਮ ਨੇ ਚੜ੍ਹਾਈ ਕਰਕੇ ਕੋਟ ਕਪੂਰੇ ਨੂੰ ਘੇਰਾ ਪਾ ਲਿਆ। ਕਪੂਰਾ ਡਰਦਾ ਘਾਹ ਦੇ ਢੇਰ ਵਿੱਚ ਲੁਕ ਗਿਆ। ਈਸੇ ਖਾਂ ਨੇ ਆਖਿਆ, ਤੂੰ ਚੰਗਾ ਵੱਡਾ ਯੋਧਾ ਹੈ ਜੋ ਇੱਲਾਂ ਤੇ ਕੁੱਕੜਾਂ ਵਾਂਗ ਲੁਕ ਕੇ ਜਾਨ ਬਚਾਉਂਦਾ ਫਿਰਦਾ ਹੈ, ਤੈਨੂੰ ਸ਼ਰਮ ਆਉਣੀ ਚਾਹੀਦੀ ਹੈ। ਇਹ ਆਖ ਕੇ ਈਸੇ ਖਾਂ ਨੇ ਕਪੂਰੇ ਨੂੰ ਕੈਦ ਕਰ ਲਿਆ ਅਤੇ ਵਾਪਸ ਜਾਂਦੇ ਹੋਏ ਰਸਤੇ ਵਿੱਚ ਇੱਕ ਤਾਲ ਦੇ ਕਿਨਾਰੇ ਡੇਰਾ ਕਰਕੇ ਸਿਪਾਹੀਆਂ ਨੂੰ ਹੁਕਮ ਦਿੱਤਾ ਕਿ ਇਸ ਨੂੰ ਇਸ ਦਰਖਤ ਦੇ ਨਾਲ ਫਾਹਾ ਦੇ ਦਿਓ, ਅੱਗੇ ਨਾਲ ਲਿਜਾ ਕੇ ਅਸੀਂ ਇਸ ਨੂੰ ਕੀ ਕਰਾਂਗੇ, ਐਸੇ ਗੀਦੀ ਨੂੰ ਛੱਡ ਦੇਣਾ ਚੰਗਾ ਨਹੀਂ ਹੈ।
ਈਸੇ ਖਾਂ ਦੇ ਆਦਮੀ ਜਦ ਕਪੂਰੇ ਨੂੰ ਫਾਹਾ ਦੇਣ ਲੱਗੇ ਤਾਂ ਉਸਨੇ ਗੁਰੂ ਜੀ ਦੇ ਸ਼ਰਾਪ ਨੂੰ ਯਾਦ ਕਰਕੇ ਕਿਹਾ ਕਿ ਫਾਹਾ ਦੇਣ ਤੋਂ ਪਹਿਲਾਂ ਮੇਰੇ ਮੂੰਹ ਉੱਤੇ ਖੇਹ ਦਾ ਤੋਬਰਾ ਚਾੜ੍ਹ ਦੇਣਾ, ਇਹ ਮੇਰੇ ਗੁਰੂ ਦਾ ਹੁਕਮ ਹੈ। ਜੇ ਹੁਣ ਤੁਸੀਂ ਤੋਬਰਾ ਨਾ ਚਾੜ੍ਹੋਗੇ ਤਾਂ ਮੈਨੂੰ ਦੂਸਰਾ ਜਨਮ ਧਾਰ ਕੇ ਗੁਰੂ ਦਾ ਸ਼ਰਾਪ ਪੂਰਾ ਕਰਨਾ ਪਵੇਗਾ। ਉਸ ਦੀ ਇਹ ਗੱਲ ਸੁਣ ਕੇ ਉਹਨਾਂ ਨੇ ਤੁਰੰਤ ਹੀ ਖੇਹ ਦਾ ਤੋਬਰਾ ਮੰਗਵਾ ਕੇ ਉਸ ਦੇ ਮੂੰਹ ਉੱਤੇ ਚਾੜ੍ਹ ਕੇ ਫਾਹਾ ਦੇ ਦਿੱਤਾ ਅਤੇ ਇਸ ਤਰ੍ਹਾਂ ਕਪੂਰੇ ਨੇ ਅਵਗਤ ਪਾਈ। ਜਦ ਇਸ ਗੱਲ ਦਾ ਸਤਿਗੁਰੂ ਜੀ ਨੂੰ ਪਤਾ ਲੱਗਾ ਤਾਂ ਆਪ ਜੀ ਨੇ ਬਚਨ ਕੀਤਾ ਕਿ ਜੇ ਉਸਨੇ ਅੰਤ ਸਮੇਂ ਵੀ ਸਾਡੇ ਬਚਨ ਉੱਤੇ ਸ਼ਰਧਾ ਧਾਰ ਕੇ ਪ੍ਰਾਣ ਦਿੱਤੇ ਹਨ ਤਾਂ ਉਸ ਦੀ ਕਲਿਆਣ ਹੋ ਜਾਵੇਗੀ। ਇਹਨਾਂ ਗੱਲਾਂ ਨੂੰ ਸੁਣ ਕੇ ਸਾਰੀ ਸਿੱਖ ਸੰਗਤ ਬੜੇ ਡਰ ਨਾਲ ਸਤਿਗੁਰੂ ਜੀ ਨੂੰ ਨਮਸਕਾਰ ਕਰਨ ਲੱਗੀ। ਫਿਰ ਉਹਨਾਂ ਸਿੱਖਾਂ ਨੇ ਦੱਸਿਆ, ਮਹਾਰਾਜ, ਇੱਕ ਦਿਨ ਅਭੈ ਰਾਮ ਆਪਣੇ ਪੁੱਤਰਾਂ ਦੇ ਵਿਯੋਗ ਵਿੱਚ ਦੁਖੀ ਬੈਠਾ ਸੀ ਕਿ ਬੱਦਲ ਗਰਜਿਆ। ਬੱਦਲ ਵੱਲ ਤੱਕ ਕੇ ਅਭੈ ਰਾਮ ਨੇ ਗੁੱਸੇ ਨਾਲ ਆਖਿਆ, ਹੇ ਨਿਰਦਈ ਬੱਦਲ, ਮੇਰੇ ਘਰ ਪੁੱਤਰਾਂ ਦੇ ਮਰਨ ਕਰਕੇ ਸੋਗ ਪਿਆ ਹੋਇਆ ਹੈ ਤੇ ਤੂੰ ਖੁਸ਼ੀਆਂ ਨਾਲ ਗੱਜਦਾ ਹੈ। ਜਾ, ਦੂਰ ਹੋ ਜਾ ਮੇਰੀਆਂ ਅੱਖਾਂ ਤੋਂ। ਅਭੈ ਰਾਮ ਨੇ ਜਦ ਇਸ ਤਰ੍ਹਾਂ ਆਖਿਆ ਤਾਂ ਬੱਦਲ ਅਲੋਪ ਹੋ ਗਏ। ਬੱਦਲਾਂ ਦੇ ਚਲੇ ਜਾਣ ਨਾਲ ਬਹੁਤ ਚਿਰ ਤੱਕ ਮੀਂਹ ਨਾ ਪਿਆ ਅਤੇ ਦੇਸ਼ ਵਿੱਚ ਕਾਲ ਪੈ ਗਿਆ।